ਜਿਸ ਅਸਥਾਨ ਤੇ ਬੈਠੇ ਉਸ ਗੁਰੂ ਨੇ ਤੇ ਜਿਹੜੇ ਸਹਾਰਾ ਲੈ ਕੇ ਆਏ ਸੀ, ਕਹਿੰਦੇ ਦਾਤਾ ਇਸ ਜਗਤ ਦੇ ਵਿੱਚ ਸਾਨੂੰ ਕਿਤੇ ਸਹਾਰਾ ਹੀ ਨਹੀਂ ਮਿਲਿਆ, ਰੱਖਿਆ ਕਰ ਲਓ ਸਾਡੀ। ਕੀ ਲੱਗਦੇ ਸੀ ਜੀ? ਕੋਈ ਰਿਸ਼ਤੇਦਾਰ ਸੀ? ਬਿਲਕੁਲ ਨਹੀਂ। ਕੇਵਲ ਇੱਕ ਭਰੋਸਾ ਲੈ ਕੇ ਆਏ ਸੀ ਕਿ ਇਸ ਧਰਤੀ ਦੇ ਉੱਤੇ ਇੱਕੋ ਇੱਕ ਗੁਰੂ ਹੈ ਜਿਹੜਾ ਗੁਰੂ ਸਾਡੀ ਰੱਖਿਆ ਕਰ ਸਕਦਾ, ਜਿਸ ਘਰ ਦੇ ਵਿੱਚੋਂ ਸਾਨੂੰ ਦਾਤ ਮਿਲ ਸਕਦੀ ਹੈ। ਤੇ ਉਹ ਆਸ ਲੈ ਕੇ ਆਏ ਸੀ ਤੇ ਸਤਿਗੁਰੂ ਨੇ ਆਪਣਾ ਸੀਸ ਕੁਰਬਾਨ ਕਰਕੇ ਉਹਨਾਂ ਦੇ ਧਰਮ ਦੀ ਰੱਖਿਆ ਕੀਤੀ। ਬੋਲੋ ਸਤਨਾਮ ਵਾਹਿਗੁਰੂ। ਇਸੇ ਕਰਕੇ ਅੱਜ ਅਸੀਂ ਪੁਕਾਰ ਪੁਕਾਰ ਕੇ ਕਹਿੰਦੇ ਆ ਨਾ ਕਿ ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧ ਆਵੈ ਧਾਏ, ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਗੁਰ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਇਹ ਗੁਰੂ ਦੀ ਬਖਸ਼ਿਸ਼ ਹੈ। ਜੇ ਉਹ ਤਰੁੱਠ ਪਵੇ, ਨਾ ਉਹ ਜਾਤ ਵੇਂਦਾ, ਨਾ ਉਹ ਕੁਲ ਵੇਂਦਾ, ਨਾ ਉਹ ਘਰ ਵੇਂਦਾ, ਨਾ ਉਹ ਮਹਿਲ ਵੇਂਦਾ, ਨਾ ਉੱਚਾ ਨੀਵਾਂ, ਰੰਗ ਨਸਲ ਕਿਸੇ ਪ੍ਰਕਾਰ ਦੀ ਕੋਈ ਵੀ ਉਹ ਵਸਤ ਨਹੀਂ ਦੇਖਦਾ। ਉਹ ਤੇ ਵੇਖਦਾ ਹੈ ਕਿ ਇਹਦਾ ਹਿਰਦਾ, ਇਸ ਹਿਰਦੇ ਵਿੱਚ ਹੈ ਕੀ।